ਗਾਂਸਵਾ ਦੀ ਕਮੇਟੀ ਬਣਾਏਗੀ ਬੁੱਢੇ ਦਰਿਆ ਦੀ ਕਮੇਟੀ ਸਪੀਕਰ ਕੁਲਤਾਰ ਸਿੰਘ ਸੱਧਵਾ ਦੀ ਅਗਵਾਈ ਚ 4-5 ਐਮਐਲਏ ਇਥੋਂ ਦੇ ਲੈ ਕੇ ਲੁਧਿਆਣੇ ਦੇ ਕੁਝ ਹੋਰ ਐਮਐਲਏ ਮੰਤਰੀ ਲੈ ਕੇ 2.5 ਸਾਲ ਹੋ ਗਏ ਕੋਈ ਕਾਰਵਾਈ ਸਾਡੇ ਨਾਲ ਐਸੇ ਥਾਂ ਦੇ ਉੱਤੇ 16 ਦਾ ਇੱਥੇ ਹੁੰਦਾ ਉਹ ਦਿੱਲੋਂ ਫੋਨ ਖੜਕਦਾ ਸਾਰੇ ਲੱਤਾਂ ਕੰਬਣ ਲੱਗ ਜਾਂਦੀਆਂ ਐ ਐਸੇ ਕੋਈ ਮੰਤਰੀ ਕੋਈ ਮੁੱਖ ਮੰਤਰੀ ਕੋਈ ਐਮਐਲਏ ਕੋਈ ਐਮਪੀ ਕੋਈ ਨਹੀਂ ਖੜਦਾ ਬਲਵੀਰ ਸਿੰਘ ਸੀਚੜਾ ਰਾਸਵਾ ਮੈਂਬਰ ਚਾਰ ਵਾਰੀ ਇਥੇ ਆ ਕੇ ਮੁੜ ਕੇ ਕਿੱਥੇ ਗਏ ਭਾਈ ਤੇਰੇ ਧੱਪੀ ਹਵਾ ਪਾਣੀ ਪਿਚਾਉਣ ਦੇ ਦਾਵੇ ਕਰਦੀਆਂ ਗੱਲਾਂ ਕਰਨ ਵਾਲੇ ਆ ਵੱਡੀਆਂ ਵੱਡੀਆਂ ਗੱਲਾਂ ਕਰਨ ਵਾਲਾ ਬਿੱਟੂ ਮੈਂ ਅਮਰਤ ਸਾਦਾ ਯਾਰ ਆ ਮੈਂ ਮੋਦੀ ਦਾ ਯਾਰ ਆ ਮੈਂ ਆਇਆ ਕਰਦੂ ਮੈਂ ਪੰਜਾਬ ਦਾ ਕਰਦੂ ਜੇ ਤੇਰੀ ਜਾਨ ਆ ਰੱਤਾਂ ਤੇ ਤੇਰੇ ਦਮ ਹੈ ਮਰਦ ਦਾ ਬੱਚਾ ਕੋਈ ਖੂਨ ਤਾਂ ਤੇਰਾ ਬਣ ਨਾਲ ਹੀ ਆ ਉਹ ਮੈਨੂੰ ਪਤਾ ਹੀ ਉਹ ਤੇ ਤੋ ਹੋਣਾ ਕੱਖ ਨਹੀਂ ਗੱਲਾਂ ਹੀ ਕੱਲੀਆਂ ਆ ਆਹ ਜ਼ਹਿਰ ਆ ਤਬਾਦ ਰੋਕ ਕੇ ਦਿਖਾ ਜਿਹੜਾ ਪੰਜਾਬ ਨੂੰ ਮਾਰਿਆ ਜਾ ਰਿਹਾ ਰਾਜੀ ਬੜਿੰਗ ਨੂੰ ਕਹਿਣਾ ਚਾਹਣਾ ਐਂ ਪੀਂ ਆ ਤੂੰ ਲੁਧਿਆਣਾ ਚੁਣਿਆ ਹੋਇਆ ਕਦੇ ਚਾਹ ਪੀਣ ਲੱਗ ਗਿਆ ਬਹਿ ਕੇ ਆ ਕੇ ਆਪਣੀ ਰੇੜੀ ਤੇ ਕਦੇ ਜੂਸ ਪੀਣ ਲੱਗ ਗਿਆ ਕੇ ਸਮੋਸਾ ਖਾਣ ਲੱਗ ਗਿਆ ਡਰਾਮੇ ਛੜ ਦੇ ਡਰਾਮੇ ਕਦੇ ਇੰਟਰਵਿਊ ਚ ਕਹਿਣਾ ਕਿ ਮੇਰੀ ਘਰ ਵਾਲੀ ਮੇਰੀ ਜਨਾਨੀ ਬਹੁਤ ਸੋਹਣੀ ਆ ਜੀ ਲੋਕ ਇਹਨੂੰ ਦੇਖਣ ਹੀ ਆ ਜਾਂਦੇ ਹੀ ਰੇਲੀਆਂ ਚ ਲੋਕ ਵੀ ਉਹ ਜੀ ਆ ਲੋਕਾਂ ਨਾਲ ਮੁੱਦੇ ਘੜਿਆ ਭਵੰਤਮਾਨ ਦੇ ਗੱਪ ਚੁਟਕਲੇ ਕਹਾਣੀਆਂ ਰਾਜੇ ਪਿੰਗ ਦੇ ਡਰਾਮੇ ਅਰਮਨੀ ਦੀ ਬੱਟੂ ਦੀਆਂ ਹੋਰ ਵੱਡੀਆਂ ਵੱਡੀਆਂ ਗੱਲਾਂ ਗੱਪ ਆ ਆ ਜਦ ਆਹੀ ਮੁੱਦੇ ਮੈਂ ਚਾਹਦਾ ਰਿਹਾ ਵੋਟਾਂ ਚਾਹੀ ਮੁੱਦੇ ਮੈਂ ਚਾਹਦਾ ਲੋਕੋ ਫਲਾਤਰ ਥੀਟੋਂ ਪਾਣੀ ਮੱਕ ਗਿਆ ਉਹ ਧਰਤੀ ਬੰਜਰ ਹੋ ਗਈ। ਸੁਦਾ ਪਾਣੀ ਚਹਿਲ ਬਣਾਤਾ ਉਹ ਸੋਡੀਆਂ ਨਾਲ ਸਲਾਮਾਰੀਆਂ ਜਾ ਰਹੀਆਂ ਨੇ। ਇੱਥੇ ਬਾਈ ਖੜਿਆ ਨਹੀਂ ਜਾਂਦਾ ਇੱਥੇ ਐਡੀ ਦੂਰ ਖੜੇ ਆ। ਇੱਥੋਂ ਹਵਾ ਚੜਦੀ ਆ ਨੱਕ ਨੂੰ ਮੁਸ਼ਕਾਂ ਸੰਗ ਮਸਦਾ ਅੱਖਾਂ ਮਜਦੀਆਂ। ਕੋ ਰਾਤ ਮੈਨੂੰ ਲੱਗਦਾ ਤੁਸੀਂ ਪਾ ਦਿਓ ਇੱਕ ਬੰਦਾ ਜਿਹੜਾ ਤੜਕੇ ਨੂੰ ਮਰਿਆ ਪਿਆ ਚੱਕੋਂਗੇ। ਆਉ ਇੰਨੀ ਕੀਤੋਂ ਖੜੇ ਇਹ ਲੋਕ ਪੀਂਦੇ ਆ ਬਾਈ ਪਾਣੀ। ਜਿਹੜੇ ਕੋਲ ਖੜਿਆ ਵੀ ਨਹੀਂ ਜਾਂਦਾ ਯਾਰ। ਬੁੱਢਾ ਦਰਿਆ ਜਿਹੜਾ ਨਾਲਾ ਬਣ ਗਿਆ ਆ ਦੇਖ ਲੋ ਆ ਸੱਤ ਲੋ ਜਾਂਦਾ ਇੱਧਰਲੇ ਪਾਸੇ ਤੇ ਆ ਵਿੱਚ ਆ ਕੇ ਪੈਣ ਲੱਗ ਗਿਆ ਦੇ ਬੁੱਧਾ ਨਾਲਾ ਜ਼ਹਿਰ ਸਾਰੀ ਫੈਕਟਰੀਆਂ ਦੀ ਜ਼ਹਿਰ ਇੱਥੇ ਹਜ਼ਾਰਾਂ ਡੰਗ ਫੈਕਟਰੀਆਂ ਡੈਰੀਆਂ ਦਾ ਗੋਹਾ ਹਸਪਤਾਲਾਂ ਜਿੰਨਾ ਕਚਰਾ ਜਿੰਨਾ ਗੰਦ ਚੋ ਆਉਂਦਾ ਸਾਰਾ ਆ ਇੱਥੋਂ ਅਸੀਂ ਬਲੀਪੁਰ ਪਿੰਡ ਖੜੇ ਆ ਬਲੀਪੁਰ ਤੋਂ ਕਸਾਵਾੜ ਤੋਂ ਪੱਟੀਆਂ ਤੋਂ ਕਈ ਥਾਵਾਂ ਤੋਂ ਇੱਥੋਂ ਲੁਧਿਆਣੇ ਦੇ ਵਿੱਚ ਇੱਥੇ ਆ ਜ਼ਹਿਰ ਸਾਰੀ ਕੈਮੀਕਲ ਇਹ ਜਿਹੜਾ ਅਤਵਾਦ ਆ ਇਹ ਅਤਵਾਦ ਆ ਅਸਲ ਇਹ ਉਹ ਅਤਵਾਦ ਹੈ ਜਿਹੜਾ ਪੰਜਾਬ ਦੀ ਨਹਲਕੁਸ਼ੀ ਕਰ ਰਿਹਾ ਹੈ ਫਰੀਪੁਰ ਲੁਧਿਆਣਾ ਮੋਗਾ ਫਰੀਦਕੋਟ ਮੁਕਸਰ ਹੋਰ ਹਾਲਕਾ ਦੇ ਰਾਸਤਾਂ ਤੱਕ ਲੋਕ ਪਾਣੀ ਪੀਂਦੇ ਧਰਤੀ ਨੂੰ ਕੈਂਸਰ ਪਸ਼ੂਆਂ ਨੂੰ ਕੈਂਸਰ ਮੱਛੀਆਂ ਜਿਹੜੀਆਂ ਹਰੀ ਗੇ ਪੱਤਨਾ ਬਗਿਆ ਤਾਜ਼ੀਆਂ ਉਹਨਾਂ ਨੂੰ ਕੈਂਸਰ ਜਪਾ ਜਿਹੜੇ ਪਾਹਜ ਪੈਦਾ ਹੁੰਦੇ ਨੇ ਲੂਲੇ ਲੰਗੜੇ ਇੰਨੇ ਕਾਣੇ ਹੱਡੀਆਂ ਦੇ ਰੋਗ ਚਮੜੀ ਦੇ ਰੋਗ ਪਤਾ ਨਹੀਂ ਕਿਹੜੀਆਂ ਕਿੜੀਆਂ ਬਿਮਾਰੀਆਂ ਕਾਲੇ ਪੀਲੇ ਸ਼ੂਗਰ ਕੈਂਸਰ ਪਤਾ ਹੀ ਨਹੀਂ ਸਮਝ ਵੀ ਨਹੀਂ ਆਉਂਦੀ ਡਾਕਟਰ ਨੂੰ ਕਿਹੜੀਆਂ ਕਿੜੀਆਂ ਬਿਮਾਰੀਆਂ ਲੋਕਾਂ ਨੂੰ ਚਿੰਮੜ ਰਹੀਆਂ ਆਹ ਜ਼ਹਿਰ ਦੇ ਨਾਲ ਆਹ ਤਬਾਹ ਦੇ ਨਾਲ ਆਹ ਦੇਖ ਲੋ ਇੱਥੇ ਸੱਤ ਮੈਂਬਰੀ ਕਮੇਟੀ ਬਣੀ ਰਾਣ ਸਵਾ ਦੀ ਕਮੇਟੀ ਬਣਾਈ ਗਈ ਬੁੱਢੇ ਦਰਿਆ ਦੀ ਕਮੇਟੀ ਸਪੀਕਰ ਕੁਲਤਾਰ ਸਿੰਘ ਸੰਧਵਾ ਦੀ ਗਵਾਈ ਚ ਚਾਰ ਪੰਜ ਐਮਐਲ ਇੱਥੋਂ ਦੇ ਲੈ ਕੇ ਲੁਧਿਆਣੇ ਦੇ ਪਸੋਰ ਐਮਐਲਏ ਮੰਤਰੀ ਲੈ ਕੇ 22 ਸਾਲ ਹੋ ਗਏ ਕੋਈ ਕਾਰਵਾਈ ਸਾਡੇ ਨਾਲ ਐਸੇ ਥਾਂ ਦੇ ਉੱਤੇ ਮੈਂ 16 ਦਾ ਇੱਥੇ ਆਉਣਾ 16 ਤੋਂ ਲੈ ਕੇ ਲਗਾਤਾਰ ਮੈਨੂੰ 8 ਸਾਲ ਹੋ ਗਏ ਸਾਡਾ ਕੁਲਤਾਰ ਸੰਧਮਾ ਵੀ ਕਦੇ ਭਵੰਤਮਾਨ ਦੀ ਮੀਤਹੇਰ ਵੀ ਚੀਮੇ ਅਰ ਗੇਰਮੋਲਗਨ ਮਾਨਵਰ ਗਿਆ ਇੱਥੇ ਆ ਕੇ ਆਹ ਵੀਡੀਓ ਪਾਉਂਦੀਆਂ ਹੁੰਦੀਆਂ ਸੀ ਵੀ ਆਹ ਜ਼ਹਿਰ ਲੋਕਾਂ ਨੂੰ ਦਿੱਤਾ ਜਾ ਰਿਹਾ ਹੁਣ ਇਹਦੀ ਸਰਕਾਰ ਹੈ ਹੁਣ ਸਭ ਚੁੱਪ ਨੇ ਕਿਉਂ ਕਾਰਨ ਕੀ ਆ ਉਹ ਦਿਲੋਂ ਫੋਨ ਖੜਕਦਾ ਸਾਰੇ ਲੱਤਾਂ ਕੰਬਣ ਲੱਗ ਜਾਂਦੀਆਂ ਐ ਐਸੇ ਕੋਈ ਮੰਤਰੀ ਕੋਈ ਮੁੱਖ ਮੰਤਰੀ ਕੋਈ ਐਮਐਲਏ ਕੋਈ ਐਮਪੀ ਕੋਈ ਨਹੀਂ ਖੜਦਾ ਮਨਵੀਰ ਸਿੰਘ ਸਿਚੀਰ ਰਸਵਰ ਮੈਂਬਰ ਚਾਰ ਵਾਰੀ ਇੱਥੇ ਆ ਕੇ ਮੁੜ ਗਿਆ ਕਿੱਛੇ ਕੇ ਭਾਈ ਤੇਰੇ ਧੱਤੀ ਹਵਾ ਪਾਣੀ ਪਹਚਾਉਣ ਦੇ ਦਾਵੇ ਕਰਨੀਆਂ ਗੱਲਾਂ ਕਰਨ ਵਾਲੇ ਮੈਨੂੰ ਕਹਣਗੇ ਤੂੰ ਗੁਰਵੀਰ ਸਿੰਘ ਸਿਚੀਰ ਨੂੰ ਐ ਬੋਲਦਾ ਉਹ ਭਾਈ ਐਮਪੀ ਬਣਾਇਆ ਰਸਵਰ ਐਮਪੀ ਆ ਬੜੇ ਲੰਮੇ ਸਮੁੰਦਰ ਵਾਲਾ ਪਾਉਂਦੇ ਆ ਰਹੇ ਨੇ ਇੱਥੇ ਕਿਉਂ ਨਹੀਂ ਇੱਥੇ ਕੋ ਬੋਲਤੀ ਬੰਦ ਹੋ ਜਾਂਦੇ ਬਈ ਇਹਨਾਂ ਲੋਕਾਂ ਦੀ ਯਾਰ ਆ ਆ ਵੱਡੀਆਂ ਵੱਡੀਆਂ ਗੱਲਾਂ ਕਰਨ ਵਾਲਾ ਬਿੱਟੂ ਮੈਂ ਅਮਰਤ ਸਾਹਾ ਦਾ ਯਾਰ ਆ ਮੈਂ ਮੋਦੀ ਦਾ ਯਾਰ ਆ ਮੈਂ ਐ ਕਰ ਦੂ ਮੈਂ ਪੰਜਾਬ ਦਾ ਕਰ ਦੂ ਜੇ ਤੇਰੇ ਜਾਨ ਆ ਲੱਤਾਂ ਤੇ ਤੇਰੇ ਚ ਦਮ ਆ ਮਰਦ ਦਾ ਬੱਚਾ ਕੋਈ ਖੂਨ ਦਾ ਤੇਰਾ ਬੱਚਾ ਨਾਲ ਹੀ ਹੈ ਉਹ ਮੈਨੂੰ ਪਤਾ ਹੀ ਉੱਤੇ ਤੋਂ ਹੋਣਾ ਕੱਖ ਨਹੀਂ ਗੱਲਾਂ ਹੀ ਕੱਲੀਆਂ ਤਾਂ ਆਹ ਜ਼ਹਿਰ ਆ ਤਵਾਦ ਰੋਕ ਕੇ ਦਿਖਾ ਜਿਹੜਾ ਪੰਜਾਬ ਨੂੰ ਮਾਰਿਆ ਜਾ ਰਿਹਾ ਆਹ ਕੈਂਸਰ ਦੇ ਨਾਲ ਆਹ ਜ਼ਹਿਰ ਦੇ ਨਾਲ ਅੱਜ ਵੀ ਪੰਜਾਬ ਦੇ ਨਾਲ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹ ਰੋਕ ਕੇ ਦਿਖਾਏ ਉੱਧਰ ਜੀ ਹਿੰਮਤ ਹੈ ਰਾਜੇ ਬੜੇ ਨੂੰ ਕਹਿਣਾ ਚਾਹਣਾ ਐਂ ਪੀਂ ਆ ਤੂੰ ਲੁਧਿਆਣਾ ਚੁਣਿਆ ਹੋਇਆ ਕਦੇ ਚਾਹ ਪੀਣ ਲੱਗ ਗਿਆ ਬਹਿ ਕੇ ਆ ਕੇ ਆਪਣੀ ਰੇੜੀ ਤੇ ਕਦੇ ਜੂਸ ਪੀਣ ਲੱਗ ਗਿਆ ਕਦੇ ਸਮੋਸਾ ਖਾਣ ਲੱਗ ਗਿਆ ਡਰਾਮੇ ਛੜਦੇ ਡਰਾਮੇ ਕਦੇ ਇੰਟਰਵਿਊ ਚ ਕਹਿਣਾ ਕਿ ਮੇਰੀ ਘਰ ਵਾਲੀ ਮੇਰੀ ਜਨਾਨੀ ਬਹੁਤ ਸੋਹਣੀ ਆ ਜੀ ਲੋਕ ਇਹਨੂੰ ਦੇਖਣ ਹੀ ਆ ਜਾਂਦੇ ਸੀ ਰੇਲੀਆਂ ਚ ਲੋਕ ਵੀ ਉਹ ਜੀ ਆ ਲੋਕਾਂ ਕੋਲ ਮੁੱਦੇ ਕਿੜਿਆ ਭਵੰਤਮਾਨ ਦੇ ਗੱਪ ਚੁਟਕਲੇ ਕਹਾਣੀਆਂ ਰਾਜੇ ਪਿੰਗ ਦੇ ਡਰਾਮੇ ਅਰਬਨੀ ਦੀ ਬੱਟੂ ਦੀਆਂ ਹੋਰ ਵੱਡੀਆਂ ਵੱਡੀਆਂ ਗੱਲਾਂ ਗੱਪ ਆ ਆ ਜਦ ਆਹੀ ਮੁੱਦੇ ਮੈਂ ਚਾਹਦਾ ਰਿਹਾ ਵੋਟਾਂ ਚਾਹੀ ਮੁੱਦੇ ਮੈਂ ਚਾਹਦਾ ਲੋਕੋ ਸੁੱਕੀ ਧਰਤੀ 'ਤੇ ਥੋਪਾਣੀ ਮੋਕ ਗਿਆ ਉਹ ਧਰਤੀ ਬੰਜਰ ਹੋ ਗਈ ਸੁਣਾ ਪਾਣੀ ਜ਼ਹਿਰ ਬਣਾਤਾ ਉਹ ਸੋਡੀਆਂ ਨਸਲਾਂ ਮਾਰੀਆਂ ਜਾ ਰਹੀਆਂ ਨੇ ਸੋਨੂ ਪ੍ਰਵਾਸ ਕੀਤਾ ਜਿਆਦਾ ਸਾਡੀ ਜੜ ਪੱਤੀ ਜਾ ਰਹੀ ਹੈ ਨਾ ਸੋਡੀ ਧਰਤੀ ਨਾ ਫਸਲਾਂ ਨਾ ਕੱਖ ਨਹੀਂ ਰਹਿਣਾ ਉਹ ਆ ਮੁੱਦੇ ਬਣੇ ਉਹ ਚੋਣਾਂ ਦੇ ਵਿੱਚ ਆ ਮੁੱਦੇ ਹੁੰਦੇ ਆ ਚੋਣਾਂ ਦੇ ਵੇਲ ਜਗਾਰੀ ਪ੍ਰਵਾਸ ਕਿਸਾਨੀ ਮਜ਼ਦੂਰੀ ਆ ਪਾਣੀ ਪਹਿਲਾਂ ਪਾਣੀ ਜੀਵੋ ਹੈ ਜਿੱਤ ਹਰਿਆ ਸਭ ਕੋਏ ਜੇ ਪਾਣੀ ਆ ਤਾਂ ਜੀਵਨ ਆ ਗਰਵਾਣੀ ਕਹਿੰਦੇ ਪਵਨ ਗੁਰੂ ਪਾਣੀ ਘਟਾ ਮਾਤਾ ਧਰਤ ਮਾਤਾ ਉਹ ਸੁਣਾ ਪਿਓ ਮਾਰਿਆ ਜਾ ਰਿਹਾ ਪਾਣੀ ਆ ਦੇਖ ਆ ਉਹ ਆਉਂਦਾ ਥੱਪ ਰੋ ਤੇ ਆ ਆ ਗਿਆ ਇੱਥੇ ਬੁੱਢਾ ਤਰਿਆ ਆ ਬਲੀਪੁਰ ਪਿੰਡ ਖੜੇ ਆ ਐਲਾਨ ਸੁਣ ਲੋ ਹੁਣ ਪੰਜਾਬ ਦੇ ਲੋਕੋ ਜੇ ਤੁਸੀਂ ਆਪਣੀਆਂ ਨਸਲਾਂ ਬਚਾਉਣਾ ਚਾਹੁੰਦੇ ਆ ਮਾੜੀ ਮੋਟੀ ਥੋੜੇ ਅੰਦਰ ਇੱਥੇ ਕੋਈ ਦਰਦ ਹੈਗਾ ਆਪਣੀਆਂ ਨਸਲਾਂ ਖਾਤਰ ਕੱਲੇ ਪੈਸੇ ਮਗਰ ਨਾਲ ਭੱਜੇ ਫਿਰੋ ਪੈਸੇ ਲਾ ਕੇ ਵੀ ਆਪਣੇ ਜਵਾਕ ਨਹੀਂ ਬਚਾ ਸਕੋਗੇ ਓਏ ਡਾਕਟਰਾਂ ਦੇ ਘਰ ਭਰੀ ਜਾਂਦੇ ਹੋ ਹਸਪਤਾਲ ਭਰੇ ਪਿਆ ਥੋੜੇ ਜਵਾਕ ਮਰੀ ਜਾਂਦੇ ਤੁਸੀਂ ਆਪ ਮਰੀ ਜਾਂਦੇ ਬਿਮਾਰੀਆਂ ਦੇ ਨਾਲ 15 ਅਗਸਤ ਨੂੰ ਐਲਾਨ ਕੀਤਾ ਸਾਰਿਆਂ ਨੇ ਇੱਥੇ ਇਕੱਠੇ ਹੋ ਕੇ 15 ਅਗਸਤ ਨੂੰ ਮਾਰਚ ਰੱਖਿਆ ਕਰਤਾਰ ਸਿੰਘ ਸ਼ਹੀਦ ਕਰਤਾਰ ਸਿੰਘ ਸਰਾਭੇ ਦੇ ਪੁੱਤ ਤੋਂ ਲੈ ਕੇ ਸ਼ਿਦੂਦਮ ਚੱਕ ਦੇ ਪੁੱਤ ਤੱਕ 15 ਅਗਸਤ ਨੂੰ ਲੁਧਿਆਣੇ ਇਕੱਠਾ ਹੋਣਾ ਹੈ 15 ਸਤੰਬਰ ਤੱਕ ਜੇ ਸਰਕਾਰ ਆ ਜ਼ਹਿਰ ਆ ਬੁੱਢਾ ਨਾਲਾ ਬੰਦ ਨਹੀਂ ਕਰਦੀ ਆ ਇਹਦੇ 'ਚ ਆ ਸਤਲੁਜ ਪੈਣ ਤੋਂ 15 ਸਤੰਬਰ ਨੂੰ ਬੰਨ ਮਾਰਾਂਗੇ ਉੱਥੇ ਬੁੱਢੇ ਦਰਿਆ ਦੀ ਬਿਲਕੁਲ ਜੜ੍ਹ 'ਚ ਜਿੱਥੋਂ ਲੁਧਿਆਣੇ ਦੇ ਵਿੱਚ ਵੜਦਾ ਉੱਥੇ ਮਾਰਾਂਗੇ ਇੱਥੇ ਨਹੀਂ ਇਹ ਲੋਕਾਂ ਦੇ ਖੇਤਾਂ ਦੇ ਵੜ ਜੂਗਾ ਉੱਥੇ ਮਾਰਾਂਗੇ ਪੰਜਾਬ ਦੇ ਦਰਦਮੰਦ ਲੋਕੋ ਪੰਜਾਬ ਦੇ ਗੈਰਥਮੰਦ ਲੋਕੋ ਪੰਜਾਬ ਦੇ ਅਣਖੀਜਾਰੂ ਲੋਕੋ ਆਪਣੀ ਅੱਖਾਂ ਵਿੱਚ ਜੁੜਾ ਮਾਰੋ ਅੰਦਰੋਂ ਹਰੂਣਾ ਮਾਰੋ ਅੰਦਰੋਂ ਉਹ ਮਰੀ ਜਾਂ ਨੋਕਰਾਂ ਦੇ ਕੁੰਡੇ ਲਾ ਕੇ ਨਹੀਂ ਉਹ ਗੱਲ ਬਣਨੀ ਘਰਾਂ ਵਿੱਚ ਬੈਠੀ ਮਰ ਜੋਗੇ ਆ ਪਾਣੀ ਪੀ ਕੇ ਓਏ 24 ਘੰਟੇ ਦਾ ਆਪਾ ਪਾਣੀ ਵਰਤਦੇ ਆ ਫਸਲਾਂ ਨੂੰ ਪਾਣੀ ਨਾਜ ਪਾਣੀ ਉਹ ਆਪਾਂ ਕਣਕਾਂ ਪਾਣੀ ਵਾਲੀਆਂ ਹੀ ਪੀਣੇ ਆ ਖਾਣੇ ਆ ਓਏ ਉਹੀ ਤੁਸੀਂ ਦਾਲਾਂ ਸਬਜ਼ੀਆਂ ਨੂੰ ਲਾਉਣੇ ਉਹੀ ਦਾਲਾਂ ਸਬਜ਼ੀਆਂ ਖਾਣੇ ਉਹੀ ਪਤਾ ਉਹ ਥੋੜੀ ਧਰਤੀ ਨੂੰ ਕੈਂਸਰ ਹੋ ਗਿਆ ਛੋਡੇ ਬਾਝ ਪਣ ਆਉਣ ਲੱਗ ਗਿਆ ਓਏ ਬੱਚੇ ਪੈਦਾ ਹੋਣ ਹਟ ਕੇ ਸਾਡੀਆਂ ਕੁੜੀਆਂ ਬੁੜੀਆਂ ਕੋਲੋਂ ਸਾਡੇ ਨੌਜਵਾਨਾਂ ਦੇ ਵਿੱਚ ਹਾਰਮੋਨ ਸਾਡੇ ਤੱਤ ਖਤਮ ਹੋ ਗਏ ਸਕਰਾਣੂ ਖਤਮ ਹੋ ਗਏ ਬੱਚਾ ਪਦਾ ਕਰਨ ਵਾਲੇ ਆ ਪਾਣੀਆਂ ਜਹਿਰਾਂ ਪੀ ਕੇ ਓਏ ਫੇਸ ਕਰਕੇ 15 ਅਗਸਤ ਤੇ 15 ਸਤੰਬਰ ਦੋ ਤਰੀਕਾਂ ਸੀ ਐਲਾਨ ਕੀਤੀਆਂ ਜੇ 15 ਸਤੰਬਰ ਤੱਕ ਇਹ ਹੱਲ ਨਹੀਂ ਹੁੰਦਾ 15 ਸਤੰਬਰ ਨੂੰ ਬੰਨ ਮਾਰਾਂਗੇ ਉਦ ਦੇ ਪੈਰ ਜੁੱਤੀ ਨਾ ਪਾਇਆ ਓਏ ਇਹ ਮਸਲਾ ਮਨੁਖਤਾ ਦੀ ਭਲਾਈ ਦਾ ਓਏ ਪਾਣੀ ਹਿੰਦੂ ਮੁਸਲਮਾਨ ਸਿੱਖ ਨੇ ਸਭ ਨੇ ਪੀਣਾ ਹੈ ਵੀਰ ਨੇ ਗਰੀਬ ਨੇ ਸਭ ਨੇ ਪੀਣਾ ਹੈ ਪਾਣੀ ਦੀ ਕੋਈ ਧਰਮ ਕੋਈ ਜਾਤ ਨਹੀਂ ਪਾਣੀ ਹਰ ਇੱਕ ਇਨਸਾਨ ਨੂੰ ਜੀਵ ਜੰਤੂ ਨੂੰ ਪਸ਼ੂ ਪੰਛੀ ਨੂੰ ਬਨਸਪਤੀ ਨੂੰ ਅਨਾਜਾਂ ਨੂੰ ਫਸਲਾਂ ਨੂੰ ਸਾਰਿਆਂ ਨੂੰ ਜੀਵਨ ਬਖਸ਼ਦਾ ਓਏ ਇਸ ਲਈ ਤੁਹਾਡਾ ਹਰ ਇੱਕ ਦਾ ਫਰਜ਼ ਬਣਦਾ ਓਏ ਇਹ ਸਾਰੇ ਕਸ ਤੋਂ ਉੱਪਰ ਉੱਠ ਕੇ ਆਪਣੀਆਂ ਨਸਲਾਂ ਫਸਲਾਂ ਧਰਤੀ ਵਿਰਾਸਤ ਬਚਾਉਣ ਦੇ ਲਈ 15 ਸਤੰਬਰ ਨੂੰ ਦੇ 15 ਅਗਸਤ ਨੂੰ ਸਾਡਾ ਸਾਥ ਦਿਓ ਉਦੋਂ ਪਹਿਲਾਂ ਸਾਰੇ ਐਮਐਲਏ ਨੂੰ ਮਿਲਾਂਗੇ ਉਦੋਂ ਪਹਿਲਾਂ ਅਸੀਂ ਆ ਇੱਥੋਂ ਕੈਂਟਰ ਭਰ ਕੇ ਲੈ ਕੇ ਜਾਇਆ ਕਰਾਂਗੇ ਪਾਣੀ ਦਾ ਹਰ ਇੱਕ ਐਮਐਲਏ ਦੇ ਬਾਹਰ ਖੜਾ ਕਰਾ ਕੇ ਲੈ ਜਾ ਕੇ ਵੀ ਆ ਚੱਕੋਏ ਪਾਣੀ ਵੀ ਉਤੇ ਦੇ ਨਾਲ ਨਾ ਹੋ ਆਪਣੇ ਜਵਾਕਾਂ ਨੂੰ ਪਿਓ ਨਾਲ ਕਿ ਤੁਸੀਂ ਲੋਕਾਂ ਦੇ ਜਵਾਕਾਂ ਨੂੰ ਪਿਆਰ ਰਹੇ ਆ ਨਾ ਮੰਨਣਾ ਕਿ ਉਹਨਾਂ ਨੇ ਬਾੜ ਢੇਰੀ ਕਰਕੇ ਆਮਗੇ ਇੱਥੇ ਬਾਈ ਖੜਿਆ ਨਹੀਂ ਜਾਂਦਾ ਇੱਥੇ ਐਡੀ ਦੂਰ ਖੜੇ ਆ ਇੱਥੋਂ ਹਵਾਰ ਚੜਦੀ ਆ ਨੱਕ ਨੂੰ ਮੁਸ਼ਕਾਂ ਸੰਗ ਮਸਦਾ ਅੱਖਾਂ ਮਾਈਦੀਆਂ ਕੋ ਰਾਤ ਮੈਨੂੰ ਲੱਗਦਾ ਤੁਸੀਂ ਪਾ ਦਿਓ ਇੱਕ ਬੰਦਾ ਜੇ ਮੰਜਾ ਵਾਲੇ ਤੜਕੇ ਨੂੰ ਮਰਿਆ ਪਿਆ ਚੱਕੋਗੇ ਆ ਉੱਤਾ ਇੰਨੀ ਜੇ ਉੱਤੋਂ ਖੜੇ ਤੇ ਇਹ ਲੋਕ ਪੀਂਦੇ ਆ ਬਾਈ ਪਾਣੀ ਜਿਹੜੇ ਕੋਲ ਖੜਿਆ ਵੀ ਨਹੀਂ ਜਾਂਦਾ ਯਾਰ ਸੋ ਪੰਜਾਬ ਦੇ ਲੋਕੋ ਲਾਂਬੰਦੀ ਕਰਨੀ ਤੁਹਾਡੇ ਪਿੰਡਾਂ ਚ ਆਵਾਂਗੇ ਸਾਡਾ ਸਫਰ ਤੁਹਾਨੂੰ ਪਹਿਲੇ ਕਿਹਾ ਸੀ ਠੀਕ ਆ ਲੋਕਾਂ ਨੇ ਫਤਵਾ ਨਹੀਂ ਦਿੱਤਾ ਪਰ ਅੰਦਰ ਦਰਦ ਆ ਕਦੇ ਵੀ ਇਹ ਜ਼ਿੰਦਗੀ ਆਖਰੀ ਸਾਹ ਤੱਕ ਲੜੂਗੀ ਪੰਜਾਬ ਲਈ ਜਿਨ੍ਹਾਂ ਜਰ ਸਾਹ ਧੜਕਦੇ ਆ ਜ਼ਿੰਦਗੀ ਚੱਲਦੀ ਆ ਰਗਾਂ ਚ ਖੂਨ ਦੌੜਦਾ ਉਹਨਾਂ ਲਈ ਪੰਜਾਬ ਉਹਨਾਂ ਚਿਰ ਪੰਜਾਬ ਲਈ ਲੜਦੇ ਰਹਿਵਾਂਗੇ ਫੇਰ ਸਟਾਰਟ ਆ ਫੇਰ ਤਿਆਰ ਆ ਮੈਦਾਨ ਦੇ ਜੰਗ ਦੇ ਮੈਦਾਨ ਦੇ ਵਿੱਚ ਲੜਨ ਲਈ ਸਰਕਾਰ ਨੂੰ ਪੀਹਲਾ ਚਤਾਵਨੀ ਐ ਸੰਘਰਸ਼ ਦੀ ਕਿ ਜੇ ਨਾ ਰੋਕਿਆ ਹੁਣ ਇੱਕ ਪਾਸਾ ਕਰਕੇ ਹਟਾਂਗੇ ਚਾਹੇ ਸਾਨੂੰ ਚੱਕ ਕੇ ਜੇਲਾ ਚ ਬੰਦ ਕਰ ਦਿਓ ਪਰਚੇ ਦੇ ਦਿਓ ਸਿਰ ਪਾੜਨੇ ਉਸਿਰ ਪਾੜਦੇ ਜੋ ਮਰਜੀ ਧਰਾਵਾ ਲਾ ਦਿਓ ਤੇ ਚਾਹੇ ਅਸੀਂ 15 ਸਤੰਬਰ ਨੂੰ ਅਸੀਂ ਇਹ ਪੰਧ ਕਰਾਂਗੇ ਬਾਈ ਬੁੱਢਾ ਤੇ ਰਿਆ ਜੋ ਮਰਜੀ ਹੋ ਜੇ ਉਹਦੇ ਪੰਜਾਬ ਦੇ ਲੋਕਾਂ ਨੂੰ ਖਾਸ ਤੌਰ ਤੇ ਕਿਸਾਨ ਜਿੱਥੇ ਮੈਂ ਤੁਹਾਨੂੰ ਅਪੀਲ ਕਰਦਾ ਫਸਲਾਂ ਮਾਵਜਾਂ ਨੂੰ ਪਿੱਟਦੇ ਫਿਰਦੇ ਰੋਣੇ ਫਿਰਦੇ ਪਾੜਾਂ ਦੇ ਡਾਂਗਾ ਗੋਲੀਆਂ ਖਾਈ ਜਾਂਦੇ ਉਹ ਜੇ ਸਾਡੀਆਂ ਨਸਲਾਂਾਂ ਬਚੀਆਂ ਆਹ ਜਹਰਾਂ ਦੇ ਦੇ ਕੇ ਮਾਰਤਾ ਕਿਹੜੀਆਂ ਫਸਲਾਂ ਕਿਹੜੇ ਮਾਵਜੇ ਕਿਹੜੀਆਂ ਜ਼ਮੀਨਾਂ ਦੀ ਗੱਲ ਕਰਦੇ ਸੋਨ ਨੂੰ ਪੀ ਲਓ ਅਸਲ ਮੁੱਦੇ ਇਹ ਵੀ ਲੜਨ ਵਾਲੇ ਹੈਗੇ ਕੱਲੇ ਉੱਥੇ ਨਾ ਧਿਆਨ ਆਪਣਾ ਕੇਂਦਰਿਤ ਸਾਰਿਆਂ ਨੂੰ ਅਪੀਲ ਹੈ ਹੁਣ ਮੈਂ ਵਿਰੋਧੀ ਤਰ੍ਹਾਂ ਵੀ ਦੇਖਦਾ ਵਿਰੋਧੀ ਤਰ੍ਹਾਂ ਹਮੇਸ਼ਾ ਸਿਆਸਤ ਹੀ ਕਰਦੀਆਂ ਸਾਡੇ ਨਾਲ ਖੜ ਕੇ ਮੈਂ ਕਹਿੰਨਾ ਇਹ ਮਨੁੱਖਤਾ ਦੀ ਭਲਾਈ ਦੀ ਗੱਲ ਹੈ ਕੋਈ ਧੜੇਵਾਜ਼ੀਆਂ ਦੀ ਗੱਲ ਨਹੀਂ ਹੈ ਕੋਈ ਪਾਰਟੀਆਂ ਸਿਆਸੀ ਤਰ੍ਹਾਂ ਦੀ ਗੱਲ ਨਹੀਂ ਹੈ ਹਰ ਬੰਦੇ ਨੂੰ ਸਾਥ ਦੇਣਾ ਚਾਹੀਦਾ ਪਹਿਲ ਕਦਮੀ ਕਰਨੀ ਚਾਹੀਦੀ ਹੈ 15 ਸਤੰਬਰ ਦੇ 15 ਅਗਸਤ ਦੋ ਤਰੀਕਾਂ ਯਾਦ ਰੱਖਿਓ ਦੋ ਤਰੀਕਾਂ 15 ਸਤੰਬਰ ਨੂੰ ਹਰ ਹਾਲ ਦੇ ਵਿੱਚ ਕੋਈ ਟਿਪਰ ਹੈ ਟਰੈਕਟਰ ਹੈ ਟਰਾਲੀ ਹੈ ਗੱਡੀ ਹੈ ਜਿਹੜਾ ਮਰਜੀ ਸਾਧਨਾ ਤੁਹਾਡੇ ਕੋਲੇ ਲੈ ਕੇ ਇਧਰ ਨੂੰ ਚਾਲੇ ਪਾਜੋ ਜਿਸ ਵੀ ਨਾਲ ਲੈ ਕੇ ਇਧਰ ਨੂੰ ਚਾਲੇ ਪਾਜੋ 15 ਸਤੰਬਰ ਨੂੰ ਬਨ ਮਾਰਨ ਜਾ ਰਹੇ ਹਾਂ ਬੁੱਡੇ ਦਰਿਆ ਦੇ ਵਿੱਚ ਹੁਣੇ ਬਹੁਤ ਹੋ ਗਿਆ ਹੁਣੇ ਬਰਦਾਸ਼ਤ ਦੀ ਹੱਤ ਟੱਪ ਗਿਆ ਹੁਣੇ ਬਰਦਾਸ਼ਤ ਨਹੀਂ ਕਰਾਂਗੇ ਹੁਣ ਹਰ ਹਾਲ ਦੇ ਵਿੱਚ ਇੱਕ ਬੂੰਦ ਪਾਣੀ ਦੁਨੀਆ ਦਾ ਕਾਨੂੰਨ ਕਹਿੰਦਾ ਹੈ ਭਾਰਤ ਦਾ ਕਾਨੂੰਨ ਕਹਿੰਦਾ ਹੈ ਕਿ ਤੁਸੀਂ ਇੱਕ ਬੂੰਦ ਪਾਣੀ ਪੀਣ ਵਾਲੇ ਪਾਣੀ ਚ ਸਾਫ ਪਾਣੀ ਚ ਕਿਸੇ ਵੀ ਕੈਮੀਕਲ ਦੀ ਜ਼ਹਿਰ ਦੀ ਪਾਣੀ ਉਹ ਇੱਥੇ ਲੱਖਾਂ ਨਹੀਂ ਉਹ ਕੋਈ ਕੁਵਾਂ ਲੀਟਰ ਰੋਜ਼ ਪਏ ਜਾਂਦੇ ਆ ਓਏ ਕੋਈ ਸੁਣਵਾਈ ਨਹੀਂ ਸਸ ਕਰਕੇ ਯਾਦ ਰੱਖੋ ਮਿਲਦੇ ਹਾਂ 15 ਅਗਸਤ ਤੇ 15 ਸਤੰਬਰ ਨੂੰ ਉਦੋਂ ਪਹਿਲਾਂ ਵੀ ਤਿਆਰੀ ਕਰਨ ਲਈ ਮਿਲਾਂਗੇ ਬਹੁਤ ਬਸ ਸਾਥ ਦਿਓ ਜਿਹੜੇ ਧੰਨਵਾਦ ਸਮੇਂ-ਸਮੇਂ ਤੇ ਜਾਣਕਾਰੀ ਦਿੰਦੇ ਰਹਾਂਗੇ ਉਹ ਆਰ ਜੀ ਖਾਲਸਾ ਵਾਹਿਗੁਰੂ ਜੀ ਕੀ